ਸਿੱਖਿਆ ਕ੍ਰਾਂਤੀ ਦਾ ਵਾਅਦਾ ਤੇ ਦਾਅਵਾ ਕਰਕੇ ਆਈ ਸਰਕਾਰ ਹੁਣ ਸਿੱਖਿਆ ਦੇ ਖੇਤਰ 'ਚ ਕੀ ਕੁਛ ਕਰ ਰਹੀ ਆ?
ਮੈਨੂੰ ਲੱਗਦਾ ਸਿਵੀਆ ਜੀ, ਇਹ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਆਈ ਆ, ਮੈਨੂੰ ਲੱਗਦਾ ਇਹ ਪੰਜਾਬ ਨੂੰ ਹੋਰ ਬੌਧਿਕ ਕੰਗਾਲੀ ਵੱਲ ਨੂੰ ਜਿਹੜੇ ਲੈ ਤੁਰੇ ਹੈਗੇ ਆ।
ਹਾਂਜੀ,
ਅਲਟੀਮੇਟਲੀ ਹੋਇਆ ਕੀ ਆ ਵੀ ਇਹਨਾਂ ਨੇ ਇਸ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਕਈ ਇਹੋ ਜਿਹੇ ਮੈਂਬਰ ਰਾਜੇ ਸਭਾ ਬਣਾਏ ਆ ਜਿਹੜੇ ਖੁਦ ਜਿਹੜੀ ਪ੍ਰਾਈਵੇਟ ਐਜੂਕੇਸ਼ਨ ਸਿਸਟਮ ਨੂੰ ਰਨ ਕਰਦੇ ਆ, ਯੂਨੀਵਰਸਿਟੀਆਂ ਚਲਾਉਂਦੇ ਆ।
ਹਾਂ, ਯੂਨੀਵਰਸਿਟੀਆਂ ਚਲਾਉਂਦੇ ਆ। ਹਾਂ, ਇਹ ਤਾਂ ਲੁਕੀ ਗੱਲ ਹੀ ਨਹੀਂ।
ਇਹ ਤੇ ਲੁਕੀ ਗੱਲ ਨਹੀਂ ਹੈ।
ਹਾਂ,
ਮੈਨੂੰ ਇਹ ਵੀ ਲੱਗਦਾ ਵੀ ਹੋ ਸਕਦਾ ਅਲਟੀਮੇਟਲੀ ਇਹ ਜਿਹੜੇ ਦੋ ਦੋ ਚਾਰ ਚਾਰ ਕਾਲਜ ਆ, ਇਹ ਉਹਨਾਂ ਹੀ ਬੰਦਿਆਂ ਨੂੰ ਦੇ ਦਿੱਤੇ ਜਾਣਗੇ ਵੀ ਭਾਈ ਹੁਣ ਇਹ ਮੇਨ ਸ਼ਹਿਰਾਂ 'ਚ ਹੈਗੇ ਆ ਤੇ ਇਹ ਹੁਣ ਤੁਸੀਂ ਰਨ ਕਰ ਲਓ। ਮੈਂ ਦਾਅਵੇ ਨਾਲ ਅੱਜ ਹੀ ਕਹਿ ਸਕਦਾ ਵੀ ਇਹ ਬਿਲਕੁਲ ਕਾਲਜ ਰਨ ਨਹੀਂ ਹੋ ਸਕਦੇ ਅਨਲੈਸ ਅਦਰਵਾਈਜ਼ ਆ ਜਿਹੜੇ ਵੱਡੇ ਧਨਾਢ ਹੈ, ਜਿਹੜੇ ਐਜੂਕੇਸ਼ਨ ਸਿਸਟਮ ਨੂੰ ਰਨ ਕਰ ਰਹੇ ਆ, ਇਹ ਅਲਟੀਮੇਟਲੀ ਇਹ ਉਧਰ ਨੂੰ ਵੇਚਣ ਦੀ ਤਿਆਰੀ ਵੱਲ ਇੱਕ ਕਦਮ ਆ, ਜਾਂ ਉਹਨਾਂ ਨੂੰ ਬੇਸਿਕਲੀ ਬਹੁਤ ਸਬਸਿਡਾਈਜ਼ ਰੇਟ ਤੇ ਇਹ ਕਾਲਜ ਜਿਹੜੇ ਐਜ਼ it is ਥੋਪ ਦਿੱਤੇ ਜਾਣਗੇ ਵੀ ਤਾਂ ਕਿ ਬਈ ਲੁਧਿਆਣੇ ਸ਼ਹਿਰ ਦੇ ਦੋ ਕਾਲਜ ਹੈਗੇ ਆ, ਪਟਿਆਲੇ ਦਾ ਹੈਗਾ ਆ, ਮੋਹਾਲੀ ਦਾ ਹੈਗਾ ਆ, ਤਾਂ ਕਿ ਬਈ ਤੁਹਾਨੂੰ ਇਹ ਚਲਾਉਣੇ ਸੌਖੇ ਹੋ ਜਾਣ ਤੇ ਤੁਸੀਂ ਆਰਾਮ ਨਾਲ ਆਪਣੇ ਪੈਸੇ ਕਮਾਓ, ਤੇ ਉਹ ਬੋਝ ਅਲਟੀਮੇਟਲੀ ਜਿਹੜਾ ਸਟੂਡੈਂਟ ਆ ਉਹਦੇ ਤੇ ਪੈਣਾ। ਇਹ ਮਾਡਲ ਸਿਰਫ ਜਿਹੜਾ ਸਿਰਫ ਤੇ ਸਿਰਫ ਰੀਲਾਂ ਬਣਾਉਣ ਤੱਕ, ਇਹ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਚਲਾਉਣ ਤੱਕ ਮਾਡਲ ਆ। ਭਗਵੰਤ ਮਾਨ ਨਾ ਬੇਸਿਕਲੀ ਇੱਕ ਸ਼ੋਮੈਨ ਆ, ਉਸ ਇੰਡਸਟਰੀ ਦਾ ਬੰਦਾ ਜਿੱਥੇ ਸ਼ੋਅ ਕੀਤੇ ਜਾਂਦੇ ਆ, ਦਿਖਾਵਾ ਕੀਤਾ ਜਾਂਦਾ ਵੀ ਹਾਂ ਵੀ ਆਹ ਦਿਖਾਵਾ ਹੈਗਾ, ਔਰ ਇਹਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਦਿਖਾਵਾ ਬਹੁਤ ਦੇਰ ਜਿਹੜਾ ਚੱਲਣਾ ਨਹੀਂ ਹੈ।
ਦਿਖਾਵਾ। ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ navreet sivia. ਸਿੱਖਿਆ ਕ੍ਰਾਂਤੀ ਦਾ ਵਾਅਦਾ ਤੇ ਦਾਅਵਾ ਕਰਕੇ ਆਈ ਸਰਕਾਰ ਹੁਣ ਸਿੱਖਿਆ ਦੇ ਖੇਤਰ 'ਚ ਕੀ ਕੁਛ ਕਰ ਰਹੀ ਆ, ਕਿਸੇ ਤੋਂ ਲੁਕੀ ਗੱਲ ਨਹੀਂ। ਮੁੱਦਾ ਹੈ ਪੰਜਾਬ ਦੇ ਸਰਕਾਰੀ ਕਾਲਜਾਂ ਨੂੰ, ਸ਼ਬਦ ਤਾਂ ਬਹੁਤ ਸੋਹਣਾ ਘੜਿਆ ਗਿਆ ਕਿ ਉਹਨਾਂ ਨੂੰ ਆਤਮ ਨਿਰਭਰ ਬਣਾਉਣਾ ਹੈ, ਪਰ ਇਹ ਆਤਮ ਨਿਰਭਰਤਾ ਕੀ ਇਕੱਲੇ ਵਿੱਦਿਆ ਦੇ ਵਿੱਚ ਸਿਲੇਬਸ ਤੈਅ ਕਰਨ, ਪੇਪਰ ਤੈਅ ਕਰਨ ਤੱਕ ਹੈ, ਜਾਂ ਬਈ ਇੱਕ ਦਿਨ ਇਹ ਵੀ ਕਹਿ ਦੇਣਾ ਵੀ ਹੁਣ ਪੈਸੇ ਵੀ ਆਪਦੇ ਆਪ ਲਿਆਓ, ਆਪਦਾ ਸਾਰਾ ਪ੍ਰਬੰਧ ਆਪ ਕਰੋ, ਸਿੱਖਿਆ ਤੋਂ ਪੱਲਾ ਝਾੜਨ ਦੀ ਗੱਲ ਹੈ। ਮੇਰੇ ਨਾਲ pargat singh ਜੀ ਨੇ, ਜਿਹੜੇ ਕਿ ਸਿੱਖਿਆ ਮੰਤਰੀ ਰਹੇ ਨੇ ਪੰਜਾਬ ਦੇ, ਤੇ ਸਾਰੀ ਗੱਲ ਤੇ ਇੱਕ ਸਹੀ ਆਦਮੀ ਨੇ ਜਿਨ੍ਹਾਂ ਨਾਲ ਗੱਲ ਕੀਤੀ ਜਾ ਸਕਦੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਿਵੀਆ ਜੀ।
ਕਿਵੇਂ ਦੇਖਦੇ ਹੋ? ਸ਼ਬਦ ਤਾਂ ਮੈਂ ਆਟੋਨੋਮਸ ਹਨਾ ਬਣਾਉਣਾ ਵੀ ਉਹ ਆਪਦਾ ਖੁਦ ਫੈਸਲੇ ਕਰਨਗੇ।
ਮੈਨੂੰ ਲੱਗਦਾ ਸਿਵੀਆ ਜੀ, ਇਹ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਆਈ ਆ, ਮੈਨੂੰ ਲੱਗਦਾ ਇਹ ਪੰਜਾਬ ਨੂੰ ਹੋਰ ਬੌਧਿਕ ਕੰਗਾਲੀ ਵੱਲ ਨੂੰ ਜਿਹੜੇ ਲੈ ਤੁਰੇ ਹੈਗੇ ਆ, ਕਿਉਂਕਿ ਆਟੋਨੋਮਸ, ਯੈਸ, ਇਹ ਲੱਗਦਾ ਆ ਵੀ ਆਟੋਨੋਮਸ ਜਿਹੜਾ ਵੀ ਇਹਨੂੰ ਆਤਮ ਨਿਰਭਰ ਬਣਾਉਣਾ ਹੈਗਾ, ਪਰ ਆਤਮ ਨਿਰਭਰ ਬਣਾਇਆ ਕਿਵੇਂ ਜਾ ਸਕਦਾ?
ਹਾਂਜੀ ਹਾਂਜੀ ਜੀ ਜੀ ਹਾਂਜੀ
ਕਿਉਂਕਿ ਮੈਂ ਵੀ ਉਹ ਚਿੱਠੀ ਪੜ੍ਹੀ ਹੈਗੀ ਆ ਜਿਹਦੇ ਵਿੱਚ ਇਹਨਾਂ ਨੇ ਕਿਹਾ ਵੀ UGC ਦੀਆਂ ਗਾਈਡਲਾਈਨਸ ਤੇ UGC ਤੋਂ ਪਰਮਿਸ਼ਨ ਲੈ ਕੇ ਇਹ ਸਾਰਾ ਕੁਝ। ਪਹਿਲੀ ਗੱਲ ਤਾਂ ਇਹਦੀ ਕੋਈ ਸੁਸਾਇਟੀ ਜਿਹਦੀ ਇਹਦੀ ਸੈਂਸ ਆਫ ਰਿਸਪੌਂਸਿਬਿਲਿਟੀ ਹੋਵੇ, ਔਰ ਦੂਸਰੀ ਗੱਲ ਹੈ, ਮੈਨੂੰ ਤਾਂ ਐਂ ਲੱਗਦਾ ਕਿ ਇਹ ਪਿਓਰਲੀ ਇੱਕ ਇਹੋ ਜਿਹਾ ਮੂਵ ਹੈਗਾ ਜਿਹੜਾ ਕਿ ਸਾਡੇ ਵਿਦਿਆਰਥੀ ਜਿਹੜੇ ਹਾਇਰ ਐਜੂਕੇਸ਼ਨ 'ਚ ਜਾਣਾ ਚਾਹੁੰਦੇ ਆ, ਜਿਹੜੇ ਆਮ ਘਰਾਂ ਦੇ, ਇਹ ਵੀ ਆਮ ਘਰਾਂ ਦੇ, ਹਰ ਲਫ਼ਜ਼ ਆਮ ਘਰਾਂ ਦਾ ਵਰਤਦੇ ਆ, ਲੇਕਿਨ ਆਮ ਘਰ ਦਾ ਬੱਚਾ, ਕਿਉਂਕਿ ਹੋਇਆ ਕੀ ਪਿਛਲੇ ਸਮਿਆਂ ਦੇ ਵਿੱਚ ਸੁਸਾਇਟੀ ਦੇ ਵਿੱਚ ਸਰਕਾਰਾਂ ਨੇ ਐਜੂਕੇਸ਼ਨ ਨੂੰ ਕਮਰਸ਼ੀਅਲਾਈਜੇਸ਼ਨ ਵੱਲ ਨੂੰ ਤੋਰ ਲਿਆ।
ਬਿਲਕੁਲ।
ਅੱਛਾ, ਉਹਦੇ ਸਮੇਂ ਦੇ ਵਿੱਚ ਮੈਂ ਨਹੀਂ ਕਹਿੰਦਾ ਪਿਛਲੀਆਂ ਸਰਕਾਰਾਂ ਦਾ ਵੀ ਇਹਦੇ ਵਿੱਚ ਰੋਲ ਹੈਗਾ, ਉਹਦੇ ਵਿੱਚ ਗਲਤੀਆਂ ਵੀ ਹੈਗੀਆਂ, ਲੇਕਿਨ ਐਟ the same time ਇਹ ਸਿੱਖਿਆ ਕ੍ਰਾਂਤੀ ਦੀ ਬਹੁਤ ਵੱਡੇ ਲੈਵਲ ਤੇ ਗੱਲ ਕਰਦੇ ਸੀਗੇ।
ਹੂੰ ਹੂੰ
ਲੇਕਿਨ ਹੁਣ ਜਿੱਧਰ ਨੂੰ ਇਹ ਤੁਰਨ ਲੱਗੇ ਆ, ਸ਼ਾਇਦ ਇਹ ਉਦੋਂ ਵੀ ਇੱਕ ਵੱਡਾ ਸਟੈਪ ਆ ਇਹਨੂੰ ਕਮਰਸ਼ੀਅਲਾਈਜੇਸ਼ਨ ਕਰਨ ਦਾ, ਕਿਉਂਕਿ ਮੈਂ ਜਿਹੜੇ 8 ਕਾਲਜਸ ਦਾ ਲਿਸਟ ਪੜ੍ਹ ਰਿਹਾ ਸੀ, ਉਹ ਮੇਨ ਸ਼ਹਿਰਾਂ ਦੇ ਮੇਨ ਕਾਲਜ ਆ, ਹਜੇ ਜਿਹੜੇ ਮਾੜੇ ਮੋਟੇ ਸਹਿਕਦੇ ਆ।
ਬਿਲਕੁਲ।
ਦੇਖੋ, ਜਾਂ ਤਾਂ ਕਿਉਂਕਿ ਦੇਖੋ ਅਲਟੀਮੇਟਲੀ ਹੋਇਆ ਕੀ ਆ ਵੀ ਇਹਨਾਂ ਨੇ ਇਸ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਕਈ ਇਹੋ ਜਿਹੇ ਮੈਂਬਰ ਰਾਜੇ ਸਭਾ ਬਣਾਏ ਆ ਜਿਹੜੇ ਖੁਦ ਜਿਹੜੀ ਪ੍ਰਾਈਵੇਟ ਐਜੂਕੇਸ਼ਨ ਸਿਸਟਮ ਨੂੰ ਰਨ ਕਰਦੇ ਆ, ਯੂਨੀਵਰਸਿਟੀਆਂ ਚਲਾਉਂਦੇ ਆ, ਇਹ ਤੇ ਲੁਕੀ ਗੱਲ ਨਹੀਂ ਹੈ।
ਹਾਂ, ਯੂਨੀਵਰਸਿਟੀਆਂ ਚਲਾਉਂਦੇ ਆ। ਹਾਂ, ਇਹ ਤਾਂ ਲੁਕੀ ਗੱਲ ਹੀ ਨਹੀਂ। ਹਾਂ।
ਔਰ ਮੈਨੂੰ ਇਹ ਵੀ ਲੱਗਦਾ ਵੀ ਹੋ ਸਕਦਾ ਅਲਟੀਮੇਟਲੀ ਇਹ ਜਿਹੜੇ 2-2 4-4 ਕਾਲਜ ਆ, ਇਹ ਉਹਨਾਂ ਹੀ ਬੰਦਿਆਂ ਨੂੰ ਦੇ ਦਿੱਤੇ ਜਾਣਗੇ ਵੀ ਭਾਈ ਹੁਣ ਇਹ ਮੇਨ ਸ਼ਹਿਰਾਂ 'ਚ ਹੈਗੇ ਆ ਤੇ ਇਹ ਹੁਣ ਤੁਸੀਂ ਰਨ ਕਰ ਲਓ।
ਹੂੰ
ਔਰ ਉਹਦੇ ਵਿੱਚ ਜਦੋਂ ਉਹ ਸਾਰਾ ਕੁਝ ਹੋਇਆ ਤੇ ਉਹਦੇ ਵਿੱਚ ਕਮਰਸ਼ੀਅਲਾਈਜੇਸ਼ਨ ਦਾ ਤਾਂ ਕੋਈ ਰੌਲਾ ਹੀ ਨਹੀਂ ਹੈ, ਉਹ ਤਾਂ ਹਰ ਚੀਜ਼ ਜਿਹੜੀ ਆ ਵਿਕਾਊ ਸਮਾਨ ਹੈਗਾ ਤੇ ਉਹ ਵਿਕਣ ਦੇ ਕਗਾਰ ਤੇ ਹੀ ਸਾਰਾ ਕੁਝ ਹੋਣਾ ਹੈਗਾ।
ਹੂੰ
ਸੋ ਮੈਂ ਇਸ ਗੱਲ ਨੂੰ, ਮੈਂ ਤਾਂ ਭਗਵੰਤ ਮਾਨ ਜੀ ਦੀ ਜਿਹੜੀ ਸਰਕਾਰ ਹੈ, ਉਹਨਾਂ ਦੀ ਸੋਚ ਹੈ, ਉਹਨਾਂ ਦੀ ਸਿੱਖਿਆ ਕ੍ਰਾਂਤੀ ਦੀ ਗੱਲ ਹੈਗੀ, ਆਮ ਘਰਾਂ ਦੇ ਨਿਆਣਿਆਂ ਦੀ ਗੱਲ ਹੈਗੀ ਆ, ਪਰ ਇਹ ਆਮ ਘਰਾਂ ਦਾ ਵਰਤਾਰਾ ਨਹੀਂ ਹੈਗਾ ਜੋ ਇਹ ਕਰ ਰਹੇ ਆ।
ਜਦੋਂ ਮਨੀਸ਼ ਸਿਸੋਦੀਆ ਫੜੇ ਜਾਂਦੇ ਆ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਸਾਰੇ ਕਿਤੇ ਰੌਲਾ ਪਾਉਂਦੀ ਆ, ਢਿੱਡ ਕੁੱਟਦੀ ਆ ਆਪਦਾ ਬਹੁਤ ਜ਼ਿਆਦਾ ਵੀ ਇਹ ਤਾਂ ਜੀ
ਇਹ ਤਾਂ ਐਜੂਕੇਸ਼ਨ ਸੁਧਾਰਾਂ ਕਰਕੇ ਹੀ, ਹਾਂ ਹਾਂ, ਤੇ ਇਹ ਤਾਂ ਦਿੱਲੀ ਨੂੰ ਇਹਨਾਂ ਨੇ ਪੜ੍ਹਾ ਹੀ ਦਿੱਤਾ ਬਹੁਤ ਜ਼ਿਆਦਾ, ਮਤਲਬ ਦਿੱਲੀ ਨੂੰ ਇਹੋ ਜਿਹਾ ਪੜ੍ਹਾਤਾ ਵੀ ਉਹਦੇ ਨਾਲ ਸਾਰਾ ਮੈਨੂੰ ਲੱਗਦਾ ਦੇਸ਼ ਹੀ ਪੜ੍ਹ ਗਿਆ, ਤੇ ਉਹਨੂੰ ਰੋਕਣ ਲਈ ਇਹਨੇ ਮਨੀਸ਼ ਸਿਸੋਦੀਆ ਨੂੰ ਅੰਦਰ ਕਰ ਦਿੱਤਾ।
ਹਾਂ ਸਕੂਲ ਬਣਾਏ ਸੀ ਤਾਂ ਹੋ ਗਿਆ ਐ। ਹਾਂ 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 ਹਾਂ। ਤੇ ਜੇ ਉਹਨਾਂ ਦੀ ਗੱਲ ਆਪਾਂ ਸੱਚ ਵੀ ਮੰਨ ਲਈਏ ਤੇ ਫਿਰ ਪੰਜਾਬ ਦੇ ਵਿੱਚ ਕੀ ਲੋੜ ਨਹੀਂ ਸਿੱਖਿਆ ਦੀ, ਜਾਂ ਪੰਜਾਬ ਬਾਰੇ ਨੀਤੀ ਕੋਈ ਇਹਨਾਂ ਦੀ ਹੋਰ ਹੈ?
ਨਹੀਂ, ਪੰਜਾਬ ਨੂੰ ਤਾਂ ਬੌਧਿਕ ਕੰਗਾਲੀ ਜਿਹੜੀ ਉਹਦੇ ਵੱਲ ਨੂੰ ਇਹ ਲਿਜਾ ਰਹੇ ਆ, ਕਿਉਂਕਿ ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਐਜੂਕੇਸ਼ਨ ਦੇ ਵਿੱਚ ਸਾਡੀ ਨਿਘਾਰ ਬਹੁਤ ਆਇਆ, ਦੇਖੋ, ਸਾਡੇ ਨਾਲ ਹੀ ਹਰਿਆਣਾ ਹੈਗਾ, ਮੇਰਾ ਖਿਆਲ ਹੈ ਉੱਥੇ 180 85 ਕਾਲਜ ਹੈਗੇ ਆ ਡਿਗਰੀ ਕਾਲਜ, 184 ਦੇ ਕਰੀਬ, ਤੇ ਸਾਡੇ 55।
ਹੂੰ ਹਾਂ ਹਾਂ, 184 ਦੇ ਕਰੀਬ, 84 ਦੇ, ਹਾਂ। ਹਾਂਜੀ।
ਲੇਕਿਨ ਉਹਨਾਂ ਦੇ ਪ੍ਰੋਫੈਸਰਾਂ ਦੀ ਗਿਣਤੀ 8000 ਤੇ ਸਾਡੇ ਸੈਂਕਸ਼ਨ ਪੋਸਟਾਂ 1800 ਦੇ ਕਰੀਬ ਆ, ਪਰ ਸਾਡੇ ਮੇਰਾ ਖਿਆਲ 200-250 ਤੋਂ ਕਿਤੇ ਵੱਧ ਨਹੀਂ ਹੈ, ਤੇ ਉਹਨਾਂ ਦੇ ਹਜੇ ਵੀ 3300 ਹੈਗੀਆਂ,
ਹੂੰ ਹੂੰ ਹਾਂ, 2500 ਉਹਨਾਂ ਨੇ ਨਵੀਆਂ ਵੀ ਕੱਢੀਆਂ, ਨਵੀਆਂ ਕੱਢਤੀਆਂ।
2500 ਨਵੀਆਂ ਵੀ ਕੱਢ ਦਿੱਤੀਆਂ।
ਹਾਂ।
ਲੇਕਿਨ ਅਸੀਂ ਉਹ ਜਿਹੜੀਆਂ ਮੇਰੇ ਵੱਲੋਂ ਹੀ ਅਸਲੀ ਗੱਲ ਹੈ ਜਿਹੜਾ ਉਹ ਕੀਤਾ ਗਿਆ, ਮੈਂ ਤਾਂ ਇਹਨਾਂ ਨੂੰ ਬੜੀ ਵਾਰੀ ਕਿਹਾ, ਮੈਂ ਕਿਹਾ ਯਾਰ ਹੋ ਸਕਦਾ ਮੇਰੇ ਕੋਲੋਂ ਕਿਤੇ ਗਲਤੀ ਰਹਿ ਗਈ ਹੋਵੇ, ਪਰ ਆਪਾਂ ਉਹਦੀ ਕਰੈਕਸ਼ਨ ਕਰ ਲਈਏ।
ਹੂੰ ਹੂੰ ਹੂੰ
ਹੁਣ ਸਰਕਾਰ ਤਾਂ ਬੇਸਿਕਲੀ ਜਦੋਂ ਮਨਸ਼ਾ ਹੋਵੇ ਵੀ ਅਸੀਂ ਬੱਚਿਆਂ ਨੂੰ ਪ੍ਰੋਫੈਸਰ ਜਿਹੜੇ ਦੇਣੇ ਹੈਗੇ ਆ, ਤੇ let us sit together ਕਿ ਯਾਰ ਅਪਲਾਈ ਆਵਰ ਮਾਈਂਡ।
ਹਾਂਜੀ
ਮੈਂ ਕਹਿੰਦਾ ਹੋ ਸਕਦਾ ਬਿਊਰੋਕਰੈਟਿਕ ਕਿਤੇ ਸਿਸਟਮ 'ਚ ਗਲਤੀ ਰਹਿ ਗਈ ਹੋਵੇ, ਪਰ ਆਪਾਂ ਹੁਣ ਤਾਂ ਠੀਕ ਕਰ ਲਈਏ ਉਹਨੂੰ।
ਹੂੰ
ਲੇਕਿਨ ਇਹ ਤਾਂ ਫਿਰ ਇਹ ਤਾਂ ਇਹਨਾਂ ਦੀ ਮਨਸ਼ਾ ਹੀ ਹੋਰ ਪਾਸੇ ਨੂੰ ਆ। ਇਹ ਤਾਂ ਹੁਣ ਪਹਿਲਾਂ 8 ਉਹ ਕਰਨਗੇ ਜਿਹੜੇ ਹੁਣ ਜਿੱਦਾਂ ਲੁਧਿਆਣੇ ਵਰਗਾ ਸ਼ਹਿਰ ਆ ਜਾਂ ਪਟਿਆਲੇ ਵਰਗਾ ਸ਼ਹਿਰ ਆ, ਹੁਣ ਮਲੇਰਕੋਟਲੇ ਕਾਲਜ ਚੰਗਾ ਚੱਲਦਾ ਹੈਗਾ। ਅੱਛਾ, ਸੰਗਰੂਰ ਤਾਂ ਖੈਰ ਨਹੀਂ, ਕਿਉਂਕਿ ਸੰਗਰੂਰ ਤਾਂ ਇੱਕ ਇਹ ਚਾਹੁੰਦੇ ਆ ਵੀ ਮਾੜਾ ਮੋਟਾ ਸਾਡਾ ਬੇਸ ਬਚਿਆ ਰਵੇ।
ਹੂੰ
ਲੇਕਿਨ ਜਿਹੜੇ ਬਾਕੀ ਕਾਲਜ ਆ, ਇਹ ਉਹ ਕਾਲਜ ਹੈਗੇ ਆ, ਮੋਹਾਲੀ ਆ, ਇਹ ਹਜੇ ਸਹਿਕਦੇ ਆ। ਮੈਨੂੰ ਇਹਨਾਂ ਦੀ ਮਨਸ਼ਾ 'ਚ ਕਿਤੇ ਹੋਰ ਜਿਹੜੀ ਮੈਂ ਕਿਹਾ ਨਾ ਵੀ ਹੋਰ ਕਮਰਸ਼ੀਅਲਾਈਜੇਸ਼ਨ ਵੱਲ ਨੂੰ ਤੁਰਨਗੇ,
ਮਤਲਬ ਤੁਹਾਡੇ ਕਹਿਣ ਦਾ ਮਤਲਬ ਆ ਵੀ ਇੱਕ ਦਿਨ ਇਹਨਾਂ ਨੇ ਜਾ ਕੇ ਇਹ ਵੇਚਣ ਵੱਲ ਵੱਧਦੇ ਕਦਮ ਆ।
ਇਹ ਵੇਚਣ ਵੱਲ ਵੱਧਦੇ ਕਦਮ ਆ। ਦੇਖੋ, ਮੈਨੂੰ ਐਕਸਪੀਰੀਅੰਸ ਜਿਹੜਾ ਹੈਗਾ ਉਹ ਹੈਗਾ ਸਾਡੇ ਜਲੰਧਰ ਦੇ ਵਿੱਚ ਇੱਕ ਪਿਮਸ ਹਸਪੀਟਲ ਹੈ।
ਹਾਂ, ਠੀਕ ਹੈ ਜੀ।
ਪਿਮਸ ਹਸਪੀਟਲ ਇਹਨਾਂ ਨੇ ਕਰ ਦਿੱਤਾ ਕਿ ਹਾਂ ਵੀ ਇੱਥੇ 10 ਰੁਪਈਏ ਪਰਚੀ ਹੋਊਗੀ ਤੇ ਇਦਾਂ ਹੋਊਗਾ, ਇਦਾਂ ਹੋਊਗਾ, ਇਦਾਂ ਹੋਊਗਾ, ਲੇਕਿਨ ਅੱਜ ਤੱਕ ਉਹ ਇੱਕ ਸਿਵਲ ਹਸਪੀਟਲ ਦੇ ਵਰਗਾ ਹੀ ਬਣ ਕੇ ਰਹਿ ਗਿਆ, ਜਦ ਕਿ ਉਹ ਬਹੁਤ ਵਧੀਆ ਬਿਲਡਿੰਗ ਬਣੀ ਆ, ਬਹੁਤ ਵਧੀਆ ਲੋਕੇਸ਼ਨ ਹੈ। ਮੈਂ ਬੜੀ ਮਤਲਬ ਕੋਸ਼ਿਸ਼ ਦੇ ਬਾਵਜੂਦ ਵੀ ਉਹਦੇ ਵਿੱਚ ਕੋਈ ਸੁਧਾਰ ਨਹੀਂ ਲੈ ਕੇ ਆ ਸਕਿਆ, ਕਿਉਂਕਿ ਉਹਦੇ 'ਚ ਜਿਹੜਾ ਬੇਸਿਕਲੀ ਉਹ ਕੋਈ ਚੰਗਾ ਡਾਕਟਰ ਨਹੀਂ ਰੱਖਦੇ, ਅਲਟੀਮੇਟਲੀ ਉਹਨੂੰ ਪੇ ਤਾਂ ਕਰਨਗੇ।
ਹੂੰ
ਜੇ ਕੋਈ ਸਪੈਸ਼ਲਿਟੀ ਜਾਂ ਸੁਪਰ ਸਪੈਸ਼ਲਿਟੀ ਲੈ ਕੇ ਆਉਣੀ ਆ, ਅਲਟੀਮੇਟਲੀ ਉਹਦੇ ਤੇ ਖਰਚਾ ਤਾਂ ਹੈਗਾ ਹੀ ਆ। ਦੇਖੋ ਸਿਵੀਆ ਜੀ, ਦੁਨੀਆ ਦੇ ਉੱਤੇ ਦੋ ਹੀ ਚੀਜ਼ਾਂ ਸਰਕਾਰਾਂ ਲੁੱਕ ਆਫਟਰ ਕਰਦੀਆਂ, ਇੱਕ ਹੈਲਥ ਜਿਹੜਾ ਸੈਕਟਰ ਆ ਤੇ ਇੱਕ ਐਜੂਕੇਸ਼ਨ ਸੈਕਟਰ ਆ।
ਹੂੰ
ਕਿਉਂਕਿ ਉਹਨਾਂ ਨੂੰ ਐਂ ਲੱਗਦਾ, ਪਹਿਲੀ ਗੱਲ ਤਾਂ ਜਿਹੜਾ ਇੱਕ ਉਸ ਕੰਟਰੀ ਦਾ ਸਿਟੀਜ਼ਨ ਹੈਗਾ ਉਹਨੂੰ ਲੋੜੀਂਦੀ ਸਿੱਖਿਆ ਮਿਲ ਜਾਵੇ ਤਾਂ ਕਿ ਉਹ ਸਿੱਖਿਆ ਲੈ ਕੇ ਅੱਜ ਸਮੇਂ ਦਾ ਹਾਣੀ ਬਣ ਜਾਵੇ, ਤੇ ਦੂਸਰਾ ਹੈਗਾ ਵੀ ਉਹ ਸਿੱਖਿਆ ਦੇ ਥਰੂ ਇੱਕ ਚੰਗਾ ਇਨਸਾਨ ਤਰਾਸ਼ਿਆ ਜਾਵੇ।
ਹੂੰ
ਹਿਊਮਨ ਸੋਰਸਸ ਨੂੰ ਇਹ ਇਸ ਤਰ੍ਹਾਂ ਡੀਲ ਕਰਦੇ ਹੈਗੇ ਆ, ਤੇ ਉਹ ਸਬਸਿਡਾਈਜ਼ ਹੀ ਹੁੰਦਾ, ਸਰਕਾਰਾਂ ਦੀ ਮੈਜੋਰਿਟੀ ਦੇ ਵਿੱਚ ਇਹ ਹੀ ਜ਼ਿੰਮੇਵਾਰੀ ਆ।
ਜੀ।
ਦੂਜਾ ਕਿ ਜੇ ਕਿਸੇ ਨੂੰ ਕਿਤੇ ਹੈਲਥ ਪ੍ਰੋਬਲਮ ਆਵੇ ਤਾਂ ਉਹ ਹੈਲਥ ਜਿਹੜੀ ਆ ਉਹ ਇਮੀਡੀਏਟਲੀ ਉਹਨੂੰ ਲੁੱਕ ਆਫਟਰ ਕਰ ਲਿਆ ਜਾਵੇ ਉਹ ਸਰਕਾਰੀ ਤੌਰ ਤੇ, ਤਾਂ ਕਿ ਜਿਹੜੇ ਉਹਦੇ ਜੋ ਜੋ ਵੀ ਪੈਰਾਮੀਟਰਸ ਹੈਗੇ ਉਹ ਠੀਕ ਕਰ ਲਏ ਜਾਣ। ਅੱਛਾ, ਇਹ ਦੋ ਚੀਜ਼ਾਂ ਤੇ ਇਹ ਸਰਕਾਰ ਆਈ ਸੀਗੀ, ਤੁਹਾਨੂੰ ਯਾਦ ਹੋਣਾ ਵੀ ਅਸੀਂ ਤਾਂ ਇੱਕ ਤਾਂ ਸਿੱਖਿਆ ਕ੍ਰਾਂਤੀ ਲੈ ਕੇ ਆਉਣੀ ਆ, ਇੱਕ ਸਿਹਤ ਕ੍ਰਾਂਤੀ ਲੈ ਕੇ ਆਉਣੀ ਆ।
ਹੂੰ ਬਿਲਕੁਲ। ਹਾਂ ਹਾਂ ਹਾਂ।
ਅੱਛਾ, ਸਿਹਤ ਕ੍ਰਾਂਤੀ ਦੇ ਵਿੱਚ ਤਾਂ ਜੋ ਇਹਨਾਂ ਦੇ ਹਾਲਾਤ ਹੈਗੇ ਆ, ਮੈਨੂੰ ਲੱਗਦਾ ਵੀ ਇੰਨੀਆਂ ਡਿਸਪੈਂਸਰੀਆਂ ਬੰਦ ਕਰਤੀਆਂ, ਈਵਨ ਕਿ ਇਹਨਾਂ ਨੇ ਜਿਹੜਾ ਆਮ ਆਦਮੀ ਕਲੀਨਿਕ ਬਣਾਇਆ, ਉਹਦੇ ਤੇ ਸਿਰਫ ਫੋਟੋਆਂ ਤੋਂ ਇਲਾਵਾ ਹੋਰ ਕੁਝ ਮੈਨੂੰ ਨਹੀਂ ਲੱਗਿਆ।
ਹੂੰ ਹਾਂ।
ਅੱਛਾ, ਮੇਰੇ ਆਪਣੇ ਹਲਕੇ 'ਚ ਦੋ ਚਾਰ ਮੈਂ ਕੋਸ਼ਿਸ਼ ਕੀਤੀ ਆ ਕਿ ਹਾਂ ਵੀ ਜਿਹੜੇ ਈਵਨ ਕਿ ਸਾਡੇ ਦੋ ਤਿੰਨ ਡਿਸਪੈਂਸਰੀਆਂ ਬਹੁਤ ਚੰਗੀਆਂ ਚੱਲਦੀਆਂ ਸੀ, ਲੇਕਿਨ ਇਹਨਾਂ ਨੇ ਉਹ ਡਿਸਪੈਂਸਰੀਆਂ ਬੰਦ ਕਰਕੇ ਤੇ ਉਹ ਜਿਹੜੇ ਇਹ ਬਣਾਤੇ ਆਮ ਆਦਮੀ ਕਲੀਨਿਕ, ਤੇ ਉਹਨਾਂ ਨੂੰ ਤਾਲਾ ਲੱਗ ਗਿਆ ਤੇ ਮੈਨੂੰ ਲੱਗਦਾ ਉਹ ਵੀ ਬੰਦ ਹੋ ਗਿਆ ਤੇ ਉਹ ਵੀ ਬੰਦ ਹੋ ਗਿਆ।
ਚਲੋ, ਉਹਦੀ ਆਪਾਂ ਗੱਲ ਕਿਸੇ ਫੇਰ ਦਿਨ ਕਰਾਂਗੇ। ਇੱਕ ਪਾਸੇ ਪੰਜਾਬ 'ਚ ਅਸੀਂ ਹੁਣ ਤੱਕ ਸ਼ਾਇਦ ਹੁਣ ਵੀ ਉਹ ਚਿੰਤਾ ਕਿ ਬੱਚੇ ਬਾਹਰ ਬਹੁਤ ਜਾ ਰਹੇ ਆ, ਬਾਹਰ ਜਾਣ, ਪੜ੍ਹਨ ਜਾਣ, ਕੋਈ ਦਿੱਕਤ ਨਹੀਂ, ਪਰ ਉਹ ਪੜ੍ਹ ਕੇ ਮੁੜ ਕੇ ਨਹੀਂ ਆ ਰਹੇ ਸੀ, ਉਹ ਉਧਰ ਨੂੰ ਜਾ ਰਹੇ ਸੀ, ਹਨਾ, ਤੁਰੇ ਜਾਂਦੇ ਸੀ। ਹੁਣ ਇੱਕ ਲੱਗਦਾ ਸੀ ਵੀ ਕਿਤੇ ਨਾ ਕਿਤੇ ਬ੍ਰੇਕ ਜਿਹਾ ਲੱਗਿਆ ਉਹਦੇ ਤੇ। ਖਬਰਾਂ ਤੁਸੀਂ ਵੀ ਹਾਂ
ਬ੍ਰੇਕ sivia ਜੀ ਉਹਦੇ 'ਚ ਇਸ ਕਰਕੇ ਲੱਗਿਆ ਵੀ ਜਦੋਂ ਬੱਚਿਆਂ ਦੀ ਉੱਥੇ ਸੈਟਲਮੈਂਟ, ਹੁਣ ਜਿੱਦਾਂ ਮੇਨਲੀ ਕੈਨੇਡਾ ਤੇ ਆਸਟ੍ਰੇਲੀਆ ਦੋ ਕੰਟਰੀ ਸੀਗੇ, ਲੇਕਿਨ ਉਹਦੇ ਤੋਂ ਬਾਅਦ ਉਹਨਾਂ ਨੇ ਬੜੇ ਸਟ੍ਰਿੰਜੈਂਟ ਰੂਲ ਬਣਾਤੇ ਵੀ ਤਾਂ ਕਿ ਉਹ ਇੰਨਾ ਕੰਮ ਕਰ ਸਕਣਗੇ, ਇੰਨਾ ਕਰ ਸਕਣਗੇ, ਇੰਨਾ ਕਰ ਸਕਣਗੇ।
ਹਾਂ ਹਾਂ
ਅੱਛਾ, ਅਲਟੀਮੇਟਲੀ ਇਹਦੇ ਪਿੱਛੇ ਬੈਕਗਰਾਉਂਡ ਇਹ ਸੀ ਵੀ ਬੱਚਿਆਂ ਨੂੰ ਇਹ ਲੱਗਦਾ ਸੀ ਵੀ ਉੱਥੇ ਪਹਿਲਾਂ ਪੜ੍ਹ ਲਈਏ ਤੇ ਉੱਥੇ ਫਿਰ ਸਾਡੀ ਸੈਟਲਮੈਂਟ ਹੋ ਜੂ।
ਹਾਂ
ਪਰ ਹੁਣ ਸੈਟਲਮੈਂਟ ਹੋਣ ਦਾ ਉੱਥੇ ਨਜ਼ਰੀਆ ਘਟ ਗਿਆ। ਇਸ ਕਰਕੇ ਜਿਹੜੇ ਅੱਜ ਐਡਮਿਸ਼ਨਸ ਜਿਹੜੀਆਂ ਉਹ ਆਸਟ੍ਰੇਲੀਆ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਕੰਪੈਰੀਟਿਵਲੀ 50% ਤੋਂ ਵੀ ਘਟ ਗਈਆਂ।
ਹਾਂ ਜੀ
ਅੱਛਾ, ਉਹ ਇੱਕ ਆਸ ਬੱਝੀ ਸੀ ਵੀ ਸਾਡੇ ਨਿਆਣੇ ਕਮ ਸੇ ਕਮ ਹੁਣ ਸਾਡੇ ਕਾਲਜਾਂ 'ਚ ਪੜ੍ਹਨਗੇ ਤੇ ਉਹ ਪੰਜਾਬ ਦੇ ਜਿਹੜੇ ਬੱਚੇ ਸੀ ਉਹ ਪੰਜਾਬ ਦੇ ਵਿੱਚ ਆਣ ਕੇ ਹੀ ਐਡਮਿਸ਼ਨਾਂ ਲੈਣਗੇ ਤੇ ਐਡਮਿਸ਼ਨਾਂ ਕੰਪੈਰੀਟਿਵਲੀ ਜਿਹੜੀਆਂ ਉਹ ਬੈਟਰ ਹੋਣਗੀਆਂ।
ਜੀ
ਜਦੋਂ ਬੈਟਰ ਹੋਣਗੀਆਂ ਤੇ ਨੈਚੁਰਲੀ ਆ ਕਿ ਉਹਦੇ ਵਿੱਚ ਇੱਕ ਸਿਸਟਮ ਜਿਹੜਾ ਬਿਹਤਰ ਹੋਣ ਦੀ ਆਸ ਸੀਗੀ।
ਜੀ ਹਾਂ
ਲੇਕਿਨ ਅਸੀਂ ਫੇਰ ਦੁਬਾਰਾ ਉਹਨਾਂ ਨੂੰ ਧੱਕਣ ਲੱਗ ਪਏ ਵੀ ਅਸੀਂ ਤਾਂ ਉੱਦਾਂ ਹੀ ਰਗੜਾਂਗੇ ਜਿੱਦਾਂ ਤੁਹਾਨੂੰ ਪਹਿਲਾਂ ਰਗੜਦੇ ਸੀ, ਪਹਿਲਾਂ ਨਾਲੋਂ ਵੀ ਵੱਧ ਰਗੜਾਂਗੇ ਤਾਂ ਕਿ ਤੁਹਾਨੂੰ ਅਸੀਂ ਮਜਬੂਰ ਕਰ ਦਈਏ ਵੀ ਤੁਸੀਂ ਇੱਥੇ ਕਾਹਨੂੰ ਆਉਂਦੇ ਆ, ਵੀ ਜਿੰਨੇ ਪੈਸੇ ਤਾਂ ਤੁਸੀਂ ਇੱਥੇ ਖਰਚਣੇ ਆ ਉਨੇ ਤਾਂ ਤੁਸੀਂ ਬਾਹਰ ਵੀ ਪੜ੍ਹ ਲੈਣਾ।
ਹੂੰ ਹਾਂ ਸਹੀ ਆ।
ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਉਸ ਬੱਚਿਆਂ ਨੂੰ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਕੀ ਕੀ ਆ ਜਿਹੜਾ ਆਟੋਨੋਮਸ ਬਣਾਉਣਾ ਹੈ ਕਾਲਜਾਂ ਨੂੰ, ਇਹਦਾ ਅੰਤਮ ਬੋਝ ਬੱਚਿਆਂ ਤੇ ਪੈਣਾ?
ਇਹਦਾ ਤਾਂ ਦੇਖੋ ਅਲਟੀਮੇਟਲੀ sivia ਜੀ, ਜਦੋਂ ਜਿਹੜੇ ਏਡਡ ਕਾਲਜ ਵੀ ਹੈਗੇ ਆ, ਜਦੋਂ ਸਰਕਾਰ ਵੱਲੋਂ ਏਡ ਮਿਲਦੀ ਨਹੀਂ ਹੈ, ਜਿਹੜੇ ਸਰਕਾਰੀ ਕਾਲਜਸ ਹੈਗੇ ਆ ਉਹ ਸਰਕਾਰ ਵੱਲੋਂ ਬੇਸਿਕਲੀ ਰਨ ਨਹੀਂ ਹੋ ਰਹੇ, ਤੇ ਉਹ ਜਦੋਂ ਫਿਰ ਐਂਡ ਆਫ ਦਾ ਡੇ ਜਦੋਂ ਆਟੋਨੋਮਸ ਬਣਾਉਣ ਦਾ ਆਈਡੀਆ ਕੀ ਆ, ਆਟੋਨੋਮਸ ਮੰਨ ਲਓ ਕੋਈ ਇਹ ਸੁਸਾਇਟੀ ਬਣਾ ਦੇਣਗੇ, ਸੁਸਾਇਟੀ ਨੂੰ ਕਹਿ ਦੇਣਗੇ ਤੁਸੀਂ ਇਹ ਰਨ ਕਰੋ।
ਹਾਂਜੀ ਹਾਂ ਹੂੰ
ਮੈਂ ਦਾਅਵੇ ਨਾਲ ਅੱਜ ਹੀ ਕਹਿ ਸਕਦਾ ਵੀ ਇਹ ਬਿਲਕੁਲ ਕਾਲਜ ਰਨ ਨਹੀਂ ਹੋ ਸਕਦੇ ਅਨਲੈਸ ਅਦਰਵਾਈਜ਼ ਆ ਜਿਹੜੇ ਵੱਡੇ ਧਨਾਢ ਹੈ, ਜਿਹੜੇ ਐਜੂਕੇਸ਼ਨ ਸਿਸਟਮ ਨੂੰ ਰਨ ਕਰ ਰਹੇ ਆ, ਇਹ ਅਲਟੀਮੇਟਲੀ ਇਹ ਉਧਰ ਨੂੰ ਵੇਚਣ ਦੀ ਤਿਆਰੀ ਵੱਲ ਇੱਕ ਕਦਮ ਆ, ਜਾਂ ਉਹਨਾਂ ਨੂੰ ਬੇਸਿਕਲੀ ਬਹੁਤ ਸਬਸਿਡਾਈਜ਼ ਰੇਟ ਤੇ ਇਹ ਕਾਲਜ ਜਿਹੜੇ ਐਜ਼ it is ਥੋਪ ਦਿੱਤੇ ਜਾਣਗੇ ਵੀ ਤਾਂ ਕਿ ਬਈ ਲੁਧਿਆਣੇ ਸ਼ਹਿਰ ਦੇ ਦੋ ਕਾਲਜ ਹੈਗੇ ਆ, ਪਟਿਆਲੇ ਦਾ ਹੈਗਾ ਆ, ਮੋਹਾਲੀ ਦਾ ਹੈਗਾ ਆ, ਤਾਂ ਕਿ ਬਈ ਤੁਹਾਨੂੰ ਇਹ ਚਲਾਉਣੇ ਸੌਖੇ ਹੋ ਜਾਣ ਤੇ ਤੁਸੀਂ ਆਰਾਮ ਨਾਲ ਆਪਣੇ ਪੈਸੇ ਕਮਾਓ, ਤੇ ਉਹ ਬੋਝ ਅਲਟੀਮੇਟਲੀ ਜਿਹੜਾ ਸਟੂਡੈਂਟ ਆ ਉਹਦੇ ਤੇ ਪੈਣਾ ਹੈ।
ਆ ਮੇਰਾ ਆਖਰੀ ਸਵਾਲ ਆ, ਮੁੱਖ ਮੰਤਰੀ ਸਾਹਿਬ ਦਾ ਥੋੜੇ ਦਿਨ ਪਹਿਲਾਂ ਹੀ ਆਪਾਂ ਬਿਆਨ ਸੁਣਿਆ, ਉਹ ਤੋਂ ਕਹਿੰਦੇ ਆ ਵੀ ਸਕੂਲਾਂ ਦੇ ਜਦੋਂ ਵੀ ਕੋਈ ਉਹ ਸਕੂਲ ਆਫ ਐਮੀਨੈਂਸ ਦੀ ਜਦੋਂ ਗੱਲ ਕਰਦੇ ਆ ਵੀ ਹੁਣ ਗਰੀਬ ਦੇ ਬੱਚੇ ਵੀ ਉੱਥੇ ਪੜ੍ਹਿਆ ਕਰਨਗੇ, ਰਿਕਸ਼ੇ ਵਾਲੇ ਦਾ ਬੱਚਾ ਵੀ ਉੱਥੇ ਪੜ੍ਹੂਗਾ, ਆਈਏਐਸ ਅਫਸਰ ਦਾ ਵੀ ਪੜ੍ਹੂਗਾ ਤੇ ਮੰਤਰੀ ਦਾ ਵੀ ਪੜ੍ਹੂਗਾ। ਹਾਲਾਂਕਿ ਚਲੋ ਜੇ ਕੋਈ ਨਹੀਂ ਵੀ ਪੜ੍ਹਾਉਂਦਾ ਉੱਥੇ ਤਾਂ ਉਹ ਉਹਦੀ ਰਾਈਟ ਆ ਉਹਦਾ ਕੋਈ, ਮੈਂ ਉਹ 'ਚ ਨਹੀਂ ਕਹਿੰਦਾ ਵੀ ਮੰਤਰੀ ਕਿਉਂ ਨਹੀਂ ਪੜ੍ਹਾਉਂਦੇ, ਪਰ ਗੱਲ ਇਹ ਆ ਵੀ ਕੀ ਇਹ ਫਿਰ ਪ੍ਰਾਇਮਰੀ ਸਿੱਖਿਆ ਤੇ ਹੀ ਆ ਜਿਹੜੀ ਦੇਸ਼ ਦੇ ਵਿੱਚ ਬਹੁਤ ਲੋਕ ਗੱਲ ਕਰਦੇ ਆ ਵੀ ਪ੍ਰਾਇਮਰੀ ਸਿੱਖਿਆ ਹਰ ਇੱਕ ਨੂੰ ਦੇ ਦਿਓ, ਪਰ ਹਾਇਰ ਐਜੂਕੇਸ਼ਨ ਤਾਂ ਜੀ ਜਿਹੜਾ ਅਫੋਰਡ ਕਰ ਸਕਦਾ ਬਸ ਉਸੇ ਨੂੰ ਦਿਓ, ਗਰੀਬ ਨੂੰ ਨਾ ਦਿਓ।
ਐਕਚੁਅਲੀ sivia ਜੀ, ਤੁਹਾਨੂੰ ਵੈਸੇ ਚਲੋ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੈਗਾ, ਪਰ ਜਿਹੜਾ ਇਹ ਮਾਡਲ ਆ, ਇਹ ਮਾਡਲ ਸਿਰਫ ਜਿਹੜਾ ਸਿਰਫ ਤੇ ਸਿਰਫ ਰੀਲਾਂ ਬਣਾਉਣ ਤੱਕ, ਇਹ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਤੇ ਚਲਾਉਣ ਤੱਕ ਮਾਡਲ ਆ।
ਨਹੀਂ, ਹਾਂ, ਹੂੰ
ਇੱਕ ਸਕੂਲ ਐਮੀਨੈਂਸ ਨਾਲ ਆਪਾਂ ਕੀ ਕਰ ਲਵਾਂਗੇ? ਕਿੰਨੇ ਬੱਚੇ ਉਹਦੇ ਚ ਪੜ੍ਹ ਲੈਣਗੇ?
ਹੂੰ
ਮੈਂ ਤਾਂ ਕਹਿੰਦਾ ਵੀ ਸਾਰਾ ਹੀ ਐਜੂਕੇਸ਼ਨ ਸਿਸਟਮ ਜਿਹੜਾ, ਮੰਨ ਲਓ ਹੁਣ ਪੰਜਾਬ ਆ, ਇਹਦੇ ਵਿੱਚ ਅਪਰੋਕਸੀਮੇਟਲੀ ਪ੍ਰਾਇਮਰੀ ਤੇ ਹਾਇਰ ਸੈਕੰਡਰੀ ਪਾ ਕੇ 19,000 ਸਮਥਿੰਗ ਸਕੂਲ ਹੈਗੇ ਆ। ਅੱਛਾ ਵੀ ਜਿਹੜਾ ਬੱਚਾ ਪਠਾਨਕੋਟ ਪੜ੍ਹਦਾ, ਜਿਹੜਾ ਬੱਚਾ ਇੱਧਰੋਂ ਬਠਿੰਡੇ, ਮਾਨਸਾ, ਅਬੋਹਰ ਪੜ੍ਹਦਾ ਹੈਗਾ, ਅਸੀਂ ਇੱਕ ਸਕੂਲ ਨਾਲ ਉਹਦਾ ਕਰਾਂਗੇ ਕੀ?
ਬਿਲਕੁਲ।
ਉਹਦਾ ਕਲਚਰਲ ਚੇਂਜ ਹੈ, ਬੱਚਾ ਛੋਟਾ ਆ, ਬੱਚੇ ਦੇ ਪੇਰੈਂਟਸ ਉਹਨੂੰ ਦੇਖਣਾ ਚਾਹੁੰਦੇ ਆ। ਐਂਡ ਆਫ ਦਾ ਡੇ ਅਸੀਂ ਕਰਨਾ ਕੀ ਚਾਹੁੰਦੇ? ਇਹਦਾ ਮਤਲਬ ਇਹ ਹੋਇਆ ਵੀ ਜੋ ਅਸੀਂ ਸਿਕਿਉਰਿਟੀ ਨਾਲ ਕੀਤਾ, ਅਸੀਂ ਮੇਨ ਮੇਨ ਬੰਦਿਆਂ ਨੂੰ ਸਿਕਿਉਰਿਟੀ ਦੇ ਕੇ ਅਸੀਂ ਕੀ ਕਹਿੰਦੇ ਆ?
ਹੂੰ
ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਬਚਾ ਲਈਏ ਤੇ ਬਾਕੀ ਜਿੱਥੇ ਮਰਜ਼ੀ ਜਾਣ।
ਹੂੰ ਬਿਲਕੁਲ।
ਇਹਦਾ ਮਤਲਬ ਇਹ ਹੋਇਆ ਵੀ ਅਸੀਂ 100 200 ਨੂੰ ਦਿਖਾਲ ਕੇ ਸੋਸ਼ਲ ਮੀਡੀਆ ਤੇ ਅਸੀਂ ਇਹ ਪ੍ਰਚਾਰੀਏ ਵੀ ਹਾਂ ਵੀ ਅਸੀਂ ਤਾਂ ਸਿੱਖਿਆ ਕ੍ਰਾਂਤੀ ਲਿਆਤੀ, ਅਸੀਂ ਤਾਂ ਸਿਹਤ ਕ੍ਰਾਂਤੀ ਲਿਆਤੀ। ਅਸਲੀ ਗੱਲ ਹੈ ਇਹ ਭਗਵੰਤ ਮਾਨ ਨਾ ਬੇਸਿਕਲੀ ਇੱਕ ਸ਼ੋਮੈਨ ਆ, ਇੱਕ ਬੇਸਿਕਲੀ ਉਸ ਇੰਡਸਟਰੀ ਦਾ ਬੰਦਾ ਜਿੱਥੇ ਸ਼ੋਅ ਕੀਤੇ ਜਾਂਦੇ ਆ, ਦਿਖਾਵਾ ਕੀਤਾ ਜਾਂਦਾ ਵੀ ਹਾਂ ਵੀ ਆਹ ਦਿਖਾਵਾ ਹੈਗਾ।
ਹੂੰ ਦਿਖਾਵਾ। ਹਾਂ
ਔਰ ਇਹਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਦਿਖਾਵਾ ਬਹੁਤ ਦੇਰ ਜਿਹੜਾ ਚੱਲਣਾ ਨਹੀਂ ਹੈ।
ਜੀ।
ਮੈਂ ਤਾਂ ਅਸਲੀ ਗੱਲ ਹੈ ਇਸ ਕਰਕੇ ਵੀ ਥੋੜਾ ਵਰੀਡ ਆ sivia ਜੀ, ਜਦੋਂ ਇਹ ਜਾਣਗੇ, ਜਦੋਂ 2027 ਚ ਜਾਣ, ਜਿਹੜੀ ਵੀ ਮਰਜ਼ੀ ਸਰਕਾਰ ਆਵੇ, ਮੈਂ ਉਹਦੇ ਤੇ ਕੋਈ ਉਹ ਨਹੀਂ ਟਿੱਪਣੀ ਨਹੀਂ ਕਰਦਾ, ਉਦੋਂ ਇਹ 5.5 ਲੱਖ ਕਰੋੜ ਦਾ ਕਰਜ਼ਾ ਲਗਭਗ ਛੱਡ ਕੇ ਜਾਣਗੇ ਜਿਸ ਲੈਅ ਦੇ ਵਿੱਚ ਇਹ ਕਰਜ਼ਾ ਲੈ ਰਹੇ ਆ।
ਹੂੰ
ਔਰ ਉਹ 5.5 ਲੱਖ ਕਰੋੜ ਦਾ ਜਿਹੜਾ ਸਾਨੂੰ ਸਿਰਫ ਵਿਆਜ ਆ, ਜਿੰਨੀ ਸਾਡੀ ਲਗਭਗ ਆਮਦਨ ਆ, ਉਹ ਵਿਆਜ ਹੀ ਦਿੱਤਾ ਜਾਣਾ। ਉਦੋਂ ਗਾਂਹ ਸਾਡੇ ਕੋਲੋਂ ਕੁਛ ਨਹੀਂ ਹੋਣਾ, ਭਾਵੇਂ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਜਿਹੜੇ ਮਰਜ਼ੀ ਇੰਟੈਲੈਕਚੁਅਲਸ ਆ ਜਾਣ। ਸੋ ਉਹ ਜਿਹੜਾ ਆਉਣ ਵਾਲਾ ਸਮਾਂ ਆ ਉਹ ਸਾਡੇ ਲਈ ਬੜਾ ਭਿਆਨਕ ਹੈ। ਔਰ ਉਹਦੇ ਲਈ ਮੈਨੂੰ ਨਹੀਂ ਲੱਗਦਾ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਨੇ ਇਹ ਸਰਕਾਰ ਲੈ ਕੇ ਆਂਦੀ ਆ, ਲੇਕਿਨ ਇਹ ਸਰਕਾਰ ਇੰਨੀਆਂ ਕੁ ਗਲਤੀਆਂ ਕਰ ਰਹੀ ਆ, ਮੈਨੂੰ ਲੱਗਦਾ ਇਹ ਮਾਫੀ ਯੋਗ ਹੀ ਨਹੀਂ ਰਹਿਣੀਆਂ। ਜੋ ਉਹਨਾਂ ਪਾਰਟੀਆਂ ਦਾ 100 100 ਸਵਾ ਸਵਾ ਸੌ ਸਾਲ ਚ ਹੋਇਆ ਨਾ, ਇਹਨਾਂ ਦਾ 5 ਸਾਲਾਂ ਦੇ ਵਿੱਚ ਇਹੋ ਜਿਹਾ ਭੋਗ ਪੈਣਾ ਵੀ ਪੰਜਾਬ ਦੇ ਵਿੱਚ ਪੋਲੀਟੀਕਲ ਐਮਰਜੈਂਸੀ। ਮੈਂ ਪੋਲੀਟੀਕਲ ਐਮਰਜੈਂਸੀ ਇਸ ਕਰਕੇ ਕਹਿ ਰਿਹਾ ਵੀ ਲੋਕਾਂ ਨੂੰ ਜਦੋਂ ਵਿਸ਼ਵਾਸ ਪੋਲੀਟੀਕਲ ਸਿਸਟਮ ਤੋਂ ਉੱਠ ਜਵੇ ਤੇ ਉਦੋਂ ਇਹੋ ਜਿਹੇ ਹਾਲਾਤ ਜਿਹੜੇ ਪੈਦਾ ਹੁੰਦੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਦੇ ਲਈ, thank you.
Thank you.
ਤਾਂ ਫਿਲਹਾਲ ਤਾਂ ਮੈਂ ਯਾਰ ਇਹੀ ਗੱਲ ਮੈਨੂੰ ਤਾਂ ਆਪ ਲੱਗਦੀ ਆ ਵੀ ਜਦੋਂ ਕਰਜ਼ਾ ਹੀ ਇੰਨਾ ਚੱਕਣਾ ਤੇ ਫਿਰ ਥੋੜਾ ਜਿਹਾ ਕਾਲਜਾਂ ਖਾਤਰ ਵੀ ਰੱਖ ਲਓ ਇਸ਼ਤਿਹਾਰਾਂ ਚੋਂ, ਜੇ ਥੋੜਾ ਬਹੁਤਾ ਭਾਈ ਪੈਸਾ ਬਚੇ। ਇੱਕ ਤੁਸੀਂ ਚੌਂਕ ਤੇ ਤੁਹਾਡੀਆਂ 6-6 ਫਲੈਕਸਾਂ ਹੁੰਦੀਆਂ ਵੱਡੀਆਂ, ਤਾਂ ਕੋਈ ਥੋੜਾ ਬਹੁਤਾ ਵੀ ਇਹ ਬੇਸਿਕ ਜਿਹਾ ਮੁੱਦਾ ਜਿਹੜਾ ਐਜੂਕੇਸ਼ਨ ਆ, ਇਹਨੇ ਕਿਹੜਾ ਕਮਾਈ ਕਰਕੇ ਦੇਣੀ ਹੈ, ਇਹਨੇ ਤਾਂ ਤੁਹਾਡਾ ਭਵਿੱਖ ਤਿਆਰ ਕਰਨਾ, ਉਹਦੇ ਤੇ ਵੀ ਲਾ ਦਿੱਤੇ ਜਾਣ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ।